ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ ਇੱਕ ਸਾਖੀ ਸੁਣਾਵਾਂਗੀ। ਹਮਜ਼ਾ ਗੌਸ ਦੀ ਸਾਖੀ। ਦੁਨੀਆ ਤਾਰਦੇ ਸਤਿਗੁਰ ਨਾਨਕ ਦੇਵ ਜੀ ਮਹਾਰਾਜ ਸਿਆਲਕੋਟ ਦੀ ਧਰਤੀ ਨੂੰ ਤਾਰਨ ਲਈ ਪੁੱਜੇ। ਉੱਥੇ ਇੱਕ ਹਮਜ਼ਾ ਗੌਸ ਫ਼ਕੀਰ ਸੀ, ਜਿਸ ਦੇ ਵਰ ਨਾਲ ਗੰਗਾ ਰਾਮ ਖੱਤਰੀ ਦੇ ਘਰ ਪੁੱਤਰ ਨੇ ਜਨਮ ਲਿਆ। ਪਰ ਜਨਮ ਤੋਂ ਪਹਿਲਾਂ ਉਸ ਨੇ ਗੰਗਾ ਰਾਮ ਤੋਂ ਮੰਗ ਕੀਤੀ ਕਿ ਜਿਹੜਾ ਪੁੱਤਰ ਹੋਵੇ, ਉਹ ਮੈਨੂੰ ਭੇਟਾ ਕਰਨਾ ਪਵੇਗਾ। ਉਹ ਔਲਾਦ ਦੀ ਥੋੜ ਕਰਕੇ ਉਸ ਦਾ ਬਚਨ ਮੰਨ ਗਿਆ। ਪਰ ਕੁਝ ਸਮੇਂ ਮਗਰੋਂ ਜਦੋਂ ਉਸ ਦੇ ਘਰ ਪੁੱਤਰ ਹੋਇਆ ਤਾਂ ਉਸ ਨੇ ਆਪਣਾ ਪੁੱਤਰ ਹਮਜ਼ਾ ਗੌਸ ਫ਼ਕੀਰ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ। ਜਿਸ ਨਾਲ ਫ਼ਕੀਰ ਨੂੰ ਬੜਾ ਗੁੱਸਾ ਆਇਆ ਅਤੇ ਕਹਿਣ ਲੱਗਾ, ਇਹ ਸ਼ਹਿਰ ਝੂਠਿਆਂ ਦਾ ਹੈ, ਮੈਂ ਇਸ ਨੂੰ ਗਰਕ ਕਰ ਦੇਣਾ ਹੈ। ਤੇ ਉਸ ਨੇ ਚਾਲੀ ਦਿਨ ਦਾ ਚਿੱਲਾ ਸ਼ੁਰੂ ਕਰ ਦਿੱਤਾ ਤੇ ਕਿਹਾ, ਜਦੋਂ ਚਿੱਲਾ ਖ਼ਤਮ ਹੋਵੇਗਾ, ਇਹ ਸ਼ਹਿਰ ਗਰਕ ਕਰ ਦਿਆਂਗਾ। ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਬਥੇਰਾ ਸਮਝਾਇਆ, ਪਰ ਫ਼ਕੀਰ ਨਾ ਮੰਨਿਆ ਤੇ ਸ਼ਹਿਰ ਗਰਕ ਕਰਨ ਤੇ ਤੁਲ ਗਿਆ। ਜਦੋਂ ਗੁਰੂ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਬਚਨ ਕੀਤਾ ਕਿ ਮੇਰੇ ਕਰਤਾਰ ਦੇ ਹੁਕਮ ਤੋਂ ਬਿਨਾਂ ਸ਼ਹਿਰ ਕੋਈ ਗਰਕ ਨਹੀਂ ਕਰ ਸਕਦਾ। ਫਿਰ ਮਰਦਾਨੇ ਨੂੰ ਨਾਲ ਲੈ ਕੇ ਫ਼ਕੀਰ ਦੀ ਗੁਫ਼ਾ ਕੋਲ ਪੁੱਜੇ, ਪਰ ਅੱਗੋਂ ਪੀਰ ਦੇ ਮੁਰੀਦਾਂ ਨੇ ਗੁਫ਼ਾ ਵਿੱਚੋਂ ਜਾਣ ਤੋਂ ਇਨਕਾਰ ਕਰ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਗੁਫ਼ਾ ਤੋਂ ਅਗਾਂਹ ਹੋ ਕੇ ਨਜ਼ਰ ਮਾਰੀ ਤਾਂ ਗੁਫ਼ਾ ਨੂੰ ਤਰੇੜਾਂ ਪੈ ਗਈਆਂ। ਸੂਰਜ ਦੀਆਂ ਕਿਰਨਾਂ ਗੁਫ਼ਾ ਵਿੱਚ ਚਲੀਆਂ ਗਈਆਂ। ਪੀਰ ਬੜੇ ਗੁੱਸੇ ਨਾਲ ਬਾਹਰ ਆਇਆ ਤੇ ਕਹਿਣ ਲੱਗਾ, ਤੁਸਾਂ ਚੰਗਾ ਨਹੀਂ ਕੀਤਾ ਜੋ ਸਾਡਾ ਚਿੱਲਾ ਭੰਗ ਕਰ ਦਿੱਤਾ ਹੈ। ਇਹ ਕਹਿ ਕੇ ਜਦ ਮਹਾਰਾਜ ਨਾਲ ਨਜ਼ਰ ਮੇਲੀ ਤਾਂ ਸਭ ਹੰਕਾਰ ਚਕਨਾਚੂਰ ਹੋ ਗਿਆ ਤੇ ਗੁਰਾਂ ਦੇ ਚਰਨੀਂ ਢਹਿ ਪਿਆ। ਉਧਰ ਸ਼ਹਿਰ ਵਾਲੇ ਬੜੀ ਘਬਰਾਹਟ ਵਿੱਚ ਸਨ ਕਿ ਸ਼ਹਿਰ ਗਰਕ ਹੋ ਜਾਣਾ ਹੈ। ਜਦ ਸਭ ਨੇ ਗੁਰੂ ਨਾਨਕ ਦੇਵ ਜੀ ਦੇ ਕੌਤਕ ਬਾਰੇ ਸੁਣਿਆ ਤਾਂ ਬੜੇ ਖੁਸ਼ ਹੋਏ ਤੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਆਏ। ਫਿਰ ਮਹਾਰਾਜ ਨੇ ਫ਼ਕੀਰ ਨੂੰ ਤੇ ਸਭ ਲੋਕਾਂ ਨੂੰ ਕਿਹਾ ਕਿ ਸਿਰਜਣਹਾਰ ਜੋ ਕਰਦਾ ਹੈ, ਠੀਕ ਕਰਦਾ ਹੈ। ਇੱਕ ਸ਼ਹਿਰ ਨਾਲ ਇੱਕ ਗੁਫ਼ਾ ਗਰਕ ਕਰਨੀ ਹੀ ਠੀਕ ਹੈ। ਇਹ ਸ਼ਹਿਰ ਝੂਠਿਆਂ ਦਾ ਹੈ ਜਾਂ ਨਹੀਂ, ਇਹ ਉਹ ਜਾਣਦਾ ਹੈ। ਪਰ ਪੀਰ ਜੀ, ਇੱਕ ਮਨੁੱਖ ਸਾਰੀ ਉਮਰ ਲਈ ਝੂਠਾ ਨਹੀਂ ਹੋ ਸਕਦਾ। ਫ਼ਕੀਰ ਫਿਰ ਵੀ ਜ਼ਿੱਦੀ ਗਿਆ, ਪਰ ਮਹਾਰਾਜ ਨੇ ਕਿਹਾ, ਸੱਚ ਸਦਾ ਕਾਇਮ ਹੈ, ਇਹ ਜ਼ਰੂਰੀ ਨਹੀਂ ਕਿ ਸਾਰੇ ਝੂਠੇ ਹਨ। ਉਹਨਾਂ ਫਿਰ ਮਰਦਾਨੇ ਨੂੰ ਦੋ ਪੈਸੇ ਦੇ ਕੇ ਕਿਹਾ ਕਿ ਇੱਕ ਪੈਸੇ ਦਾ ਝੂਠ ਤੇ ਇੱਕ ਪੈਸੇ ਦਾ ਸੱਚ ਖ਼ਰੀਦ ਲਿਆ। ਉਹ ਭਾਈ ਮੂਲੇ ਸ਼ਾਹ ਕੋਲ ਗਿਆ ਤੇ ਸੌਦਾ ਮੰਗਿਆ। ਮੂਲੇ ਨੇ ਦੋ ਪੈਸੇ ਲੈ ਕੇ ਇੱਕ ਕਾਗਜ਼ 'ਤੇ ਲਿਖ ਦਿੱਤਾ, ਮਰਨਾ ਸੱਚ ਹੈ। ਦੂਜੇ ਕਾਗਜ਼ 'ਤੇ ਲਿਖ ਦਿੱਤਾ, ਜਿਊਣਾ ਝੂਠ ਹੈ। ਜਦ ਮਰਦਾਨਾ ਆਇਆ ਤਾਂ ਮਹਾਰਾਜ ਨੇ ਉਹ ਵਰਕੇ ਪੀਰ ਜੀ ਨੂੰ ਦਿਖਾਏ। ਪੀਰ ਪੜ੍ਹ ਕੇ ਬੜਾ ਸ਼ਰਮਿੰਦਾ ਹੋਇਆ ਤੇ ਬੜੀ ਸ਼ਰਧਾ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਡਿੱਗ ਪਿਆ ਤੇ ਆਪਣੀ ਗਲਤੀ ਮੰਨੀ ਅਤੇ ਸਾਰੇ ਸ਼ਹਿਰ ਨੂੰ ਸੁੱਖ ਦਾ ਸਾਹ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਸਾਡੀ ਇੱਕ ਛੋਟੀ ਜਿਹੀ ਸਾਖੀ, ਹਮਜ਼ਾ ਗੌਸ ਦੀ ਸਾਖੀ। ਇਸੇ ਤਰ੍ਹਾਂ ਅਸੀਂ ਹੋਰ ਵੀ ਸਾਖੀਆਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ।